ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਜაძਵੀ ਜੀ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਡੀਆਈਜੀ ਮੈਮ ਨਲੰਬਰੀ ਬੀਜੀ ਜੀ ਲੋਨੀ ਅਰੇਂਜ ਤੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਜაძਾ ਵੈਸ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਕਿ ਇੱਕ ਮਹਿੰਮ ਨਸ਼ਿਆਂ ਦੇ ਵਿਰੁੱਧ ਜੋਧ ਨਸ਼ਿਆਂ ਵਿਰੁੱਧ ਪੰਜਾਬ 'ਚ ਚੱਲ ਰਹੀ ਹੈ ਉਹਦੇ ਤਹਿਤ ਕੱਲ ਸਾਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਮੁਖ ਅਫਸਰ ਥਾਣਾ ਦਰਾਹਾ ਸ਼੍ਰੀ ਆਕਾਸ਼ தਤ ਜੀ ਇਹਨਾਂ ਨੇ ਇੱਕ ਨਾਕਾ ਲਾਇਆ ਹੋਇਆ ਸੀ ਗੁਰਥਲੀ ਪੁਲ ਤੋਂ ਜਿਹੜਾ ਰਸਤਾ ਜਾਂਦਾ ਹੈ ਗੁਰਦਿਤਪੁਰਾ ਉਹਦੇ ਤੇ ਇੱਕ ਬੰਦਾ ਇਹਨਾਂ ਨੇ ਸ਼ੱਕ ਦੀ ਬਨਾਤੇ ਜਿਹੜਾ ਕਿ ਸਿਲਵਰ ਕਲਰ ਦੇ ਮੋਟਰਸਾਈਕਲ ਤੇ ਆ ਰਿਹਾ ਸੀਗਾ ਉਹਨੂੰ ਜਦੋਂ ਰੋਕਿਆ ਇਹਨਾਂ ਨੂੰ ਉਹਨਾਂ ਦੀ ਤਲਾਸ਼ੀ ਲੈ ਕੇ ਜਦੋਂ ਦੇਖਿਆ ਤੇ ਇਹਨਾਂ ਨੇ ਆਪਣੇ ਤਜਰਬੇ ਦੇ ਮੁਤਾਬਕ ਉਹਦੇ ਕੋਲੋਂ ਕੋਈ ਨਸ਼ੀਲੀ ਚੀਜ਼ ਜਿਹੜੀ ਉਹਦੇ ਕੋਲੋਂ ਮਿਲੀ ਬਰਾਮਦ ਹੋਈ ਕਿਉਂਕਿ ਉਹਦੀ ਕੁਆਂਟੀਟੀ ਹੈ ਜਿਹੜੀ ਉਹਦੇ ਮੁਤਾਬਕ ਇਹਨਾਂ ਨੇ ਫਿਰ ਇਮੀਡੀਏਟ ਉਹਨੂੰ ਉਹਦੀ ਪੁੱਛਣ ਤੇ ਉਹਦੀ ਸਹਿਮਤੀ ਲੈ ਕੇ ਕਿ ਮੈਂ ਆਪਦੀ ਤਲਾਸ਼ੀ ਕਿਸੇ ਗੇਟਡ ਅਫਸਰ ਤੋਂ ਕਰਵਾਉਣਾ ਚਾਹੁੰਦਾ ਹੈ ਜੋ ਕਿ ਸ਼੍ਰੀ ਹੈਮੰਤ ਮਲਖੋਤਰਾ ਡੀਐਸਪੀ ਪਾਇਲ ਉਹਨਾਂ ਨੂੰ ਮੌਕੇ ਤੇ ਬੁਲਾਇਆ ਉਹਨਾਂ ਨੇ ਮੌਕੇ ਤੇ ਬੁਲਾ ਕੇ ਉਹਦੀ ਮੂਰਲੀ ਪੁੱਛਗਿੱਛ ਕਰਕੇ ਸਾਰੀ ਔਰ ਆਪਣੀ ਜੇਰ ਨਿਗਰਾਨੀ ਪ੍ਰੋਪਰ ਤਲਾਸ਼ੀ ਲਈ ਤਾਂ ਉਹ 304 ਗ੍ਰਾਮ ਹੈਰੋਇਨ ਬਰਾਮਦ ਹੋਈ ਜਿਹੜੀ ਕਿ ਬੜੀ ਵੱਡੀ ਪਲਾਵਦੀ ਹੈ ਖਾਸ ਤੌਰ ਤੇ ਇਸ ਏਰੀਆ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਹੈ ਉਹ ਬਰਾਮਦ ਹੋਈ ਔਰ ਉਸ ਤੋਂ ਹੋ ਢੰਗਾਈ ਦੇ ਵਿੱਚ ਜਿਹੜੀ ਆ ਪੁਸ਼ਕਿਸ਼ ਉਹ ਚੱਲ ਰਹੀ ਹੈ ਇਹਦਾ ਨਾਮ ਹੈਗਾ ਮਨਪ੍ਰੀਤ ਸਿੰਘ ਉਰਫ ਮੰਨਾ ਪਿੰਡੇ ਦਾ ਪਠੜ ਹੈ ਔਰ ਇਹ ਬੰਦਾ ਕ੍ਰਿਮੀਨਲ ਹੈ ਇਹਦਾ ਪੁਰਾਣਾ ਰਿਕਾਰਡ ਹੈ ਜਿਹੜਾ ਉਹਦੇ ਇਹਦੇ ਤੇ ਪਹਿਲਾਂ ਵੀ ਦੋ ਪਰਚੇ ਪਹਿਲਾਂ ਚੱਲ ਰਹੇ ਆ ਜਿਹਦੇ ਵਿੱਚ ਕੈਨਡੀਪੀ ਇਸ ਦਾ ਤੇ ਇਸ ਲਈ ਇਹ ਬੜੀ ਵਧੀਆ ਇੱਕ ਰਿਕਵਰੀ ਹੈ ਤੇ ਇਹਦੇ ਨਾਲ ਬੜਾ ਬਲ ਮਿਲਿਆ ਸਾਨੂੰ ਜਿਹੜਾ ਜੋਧ ਨਸ਼ਿਆਂ ਵਿਰੋਧ ਮੁਹਿੰਮ ਹੈ ਤੇ ਇਹਦੇ ਰਿਗਾਰਡਿੰਗ ਹੀ ਇਹ ਤੁਹਾਨੂੰ ਇਤਲਾ ਮਤਲਬ ਇਨਫੋਰਮੇਸ਼ਨ ਦੇ ਲਈ ਅਸੀਂ ਪ੍ਰੈਸ ਉਹ ਜਿੰਨੇ ਵੀ ਇਹਦੇ ਫਾਰਵਰਡ ਐਂਡ ਬੈਕਵਰਡ ਲਿੰਕੇਜ ਹੈ ਉਹਨਾਂ ਤੇ ਬੜੇ ਪ੍ਰੋਪਰ ਤਰੀਕੇ ਦੇ ਨਾਲ ਹੁਣ ਸਾਡੀ ਅੱਗੇ ਚੱਲ ਰਹੀ ਹੈ ਪੜਤਾਲ ਕਿ ਇਹ ਕਿੱਥੋਂ ਲੈ ਕੇ ਆਂਦਾ ਤੇ ਅੱਗੇ ਕਿੱਥੇ-ਕਿੱਥੇ ਦੇਣੀ ਹੈ ਕੀ ਆਪ ਵੀ ਨਸ਼ਾ ਕਰਦਾ ਹੈ ਕੋਈ yes ਇਹ ਨਸ਼ਾ ਕਰਦਾ ਹੈ ਇਹਦਾ ਡੋਪ ਟੈਸਟ ਕਰਾਇਆ ਜਾਊਗਾ ਕਿਉਂਕਿ ਇਹਦੇ ਤੇ ਪਹਿਲਾਂ ਵੀ ਜਿਹੜਾ ਐਨਡੀਪੀਐਸ ਦਾ ਹੈ ਉਹ 27 ਐਨਡੀਪੀਐਸ ਦੇ ਤਹਿਤ ਮਕਦਮਾ ਹੈ ਉਦੋਂ ਵੀ ਇਹਦਾ ਮਤਲਬ ਮਕਦਮਾ 27 ਐਨਡੀਪੀਐਸ ਉਦੋਂ ਇਹ ਕੋ ਰਿਕਵਰੀ ਹੋਈ ਹੈ ਪੀਣ ਦਾ ਸੀ ਡੋਪ ਟੈਸਟ ਪੋਜੀਟਿਵ ਆਇਆ ਤੇ ਸਰ ਜਿੱਡੀ ਰਿਕਵਰੀ ਲੱਗਦਾ ਕਿ ਇੰਟਰ ਸਟੇਟ ਨੈਟਵਰਕ ਹੋ ਸਕਦਾ ਹੈ ਬਿਲਕੁਲ 100% ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈਗੇ ਕਿ ਸਾਡਾ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਜਿਹੜੇ ਛੋਟੇ ਲੈਵਲ ਤੇ ਜਿਹੜੀ ਹੈ ਹੈਰੋਇਨ ਜਿਹੜੀ ਹੈ ਅਸੀਂ ਜਿੰਨੀ ਵੀ ਹੁਣ ਤੱਕ ਬਰਾਮਦ ਕਰਦੇ ਰਹੇ ਹਾਂ ਹੁੰਦੀ ਰਹੀ ਲੇਕਿਨ ਇਹ ਕਾਫੀ ਦੇਰ ਤੋਂ ਬਾਅਦ ਕਾਫੀ ਦੇਰ ਤੋਂ ਮਤਲਬ ਪਿਛਲੇ ਦੇ ਕੋਸ ਸਮੇਂ ਤੋਂ 2-4 ਮਹੀਨਿਆਂ ਤੋਂ ਇਹ ਹੁਣ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਸਾਨੂੰ ਹੈਰੋਇਨ ਇਹ ਜਿਹੜੀ ਬਰਾਮਦ ਹੋਈ ਰਿਮਾਂਡ ਵਗੈਰਾ ਤਾਂ ਲਿਆਦਾ ਜੀ ਉਹਨਾਂ ਨੂੰ ਰਿਮਾਂਡ ਵਗੈਰਾ ਲਿਆਦਾ ਤੁਸਾਂ ਇਹ ਪੇਸ਼ ਕਰਨਾ ਜੀ ਅੱਜ ਪੇਸ਼ ਕਰਕੇ ਪ੍ਰੋਪਰ ਰਿਮਾਂਡ ਲੈਵਾਂਗੇ ਉਹ ਤਾਂ ਲੈਣਾ ਹੀ ਪਏਗਾ ਕਿਉਂਕਿ ਜਿਸ ਤਰੀਕੇ ਦੀ ਰਿਕਵਰੀ ਹੈ ਕਮਰਸ਼ੀਅਲ ਕੁਆਂਟੀਟੀ ਦੀ ਉਹਦੇ ਤਹਿਤ ਇਹਦੇ ਜਿਹੜੇ ਫਾਰਬਿਡਡ ਬੈਕਵਰਡ ਲੈਂਗੁਏਜ ਉਹਨੂੰ ਬਹੁਤ ਹੰਗਾਈ ਦੇ ਵਿੱਚ ਆ ਸਾਡੇ ਮਾਨ ਜੋ ਐਸਐਸਪੀ ਦੀਆਂ ਗਾਈਡਲਾਈਨ ਦੇ ਮੁਤਾਬਕ ਅਸੀਂ ਇਹਦੀ ਇਨਵੈਸਟੀਗੇਸ਼ਨ ਫਰਦਰ ਚੱਲ ਰਹੀ ਹੈ ਸਰ ਮਾਰਕੀਟ ਵੈਲਿਊ ਕਿੰਨੀ ਹੋਣੀ ਹੈ ਇਹਦੀ ਮਾਰਕੀਟ ਵੈਲਿਊ ਤਾਂ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਤੇ ਆਈ ਥਿੰਕ ਇਹ ਦਸਨ ਦੀ ਵੀ ਲੋੜ ਨਹੀਂ ਹੈਗੀ ਇਹ ਐਵੇਂ ਠੀਕ ਹੈ ਮਾਰਕੀਟ ਵੈਲਿਊ ਦਾ ਕੁਝ ਨਹੀਂ ਮੈਂ ਕਹਿ ਸਕਦਾ